ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪਿਛਲੇ ਸਮੇਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਜਿਹੜੀ ਸੰਘਰਸ਼ ਕਰ ਰਹੀਆਂ ਸੀ ਆਪੋ ਆਪਣੀਆਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ। ਇਸੇ ਦੌਰਾਨ ਕੁਝ ਜਿਹੜੇ ਮੁਲਾਜ਼ਮ ਪੈਨਸ਼ਨਰ ਸੀ, ਉਹ ਹਾਈ ਕੋਰਟ ਨੇ ਦਾ ਜਿਹੜਾ ਦਰਵਾਜ਼ਾ ਖੜਕਾਇਆ ਸੀ ਉਹਨਾਂ ਨੇ। ਪੰਜਾਬ ਹਰਿਆਣਾ ਹਾਈ ਕੋਰਟ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਵੱਖ-ਵੱਖ ਮੁੱਦਿਆਂ ਤੇ ਸੁਣਵਾਈਆਂ ਚੱਲ ਰਹੀਆਂ ਸੀ, ਜਿਹਦੇ ਵਿੱਚ ਬੜੇ ਹੀ ਅਹਿਮ ਫੈਸਲੇ ਆਏ ਹਨ। ਸਭ ਤੋਂ ਪਹਿਲਾਂ ਪੈਨਸ਼ਨਰ ਡਿਮਾਂਡ ਕਰ ਰਹੇ ਸੀ ਕਿ ਛੇਵਾਂ ਜਿਹੜਾ ਤਨਖਾਹ ਕਮਿਸ਼ਨ ਹੈ ਜਿਹੜਾ, ਉਹਨਾਂ ਨੂੰ ਦੀਆਂ ਜਿਹੜੀਆਂ ਪੈਨਸ਼ਨਾਂ ਜਿਹੜੀਆਂ ਨੇ 2.59 ਗੁਣਾਂਕ ਨਾਲ ਸੋਧਣ ਦੀ ਜਿਹੜੀ ਸਿਫਾਰਿਸ਼ ਹੈ ਕੀਤੀ ਜਾਵੇ, ਉਸੇ ਮੁਤਾਬਕ ਉਹਨਾਂ ਦੀਆਂ ਪੈਨਸ਼ਨਾਂ ਸੋਧੀਆਂ ਜਾਣ। ਇਸ ਸਬੰਧ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਈ ਹੈ ਉਹਨਾਂ ਦੀ। ਹਾਈ ਕੋਰਟ ਨੇ ਪੂਰਾ ਰਿਕਾਰਡ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਮੰਗਵਾਇਆ। ਉਹ ਲੰਮੀ ਡਿਸਕਸ਼ਨ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਨੇ, ਹੁਕਮ ਦਿੱਤੇ ਨੇ ਕਿ ਇਸ ਮੁੱਦੇ ਦੇ ਉੱਪਰ 3 ਮਹੀਨਿਆਂ ਦੇ ਵਿੱਚ ਜਿਹੜਾ ਹੈ ਫੈਸਲਾ ਲਿਆ ਜਾਵੇ। ਪਰ ਹਾਈ ਕੋਰਟ ਨੇ ਵੀ ਇਹ ਗੱਲ ਕਹੀ ਹੈ ਵੀ ਜੇ ਇਹ ਸਬੰਧ ਦੇ ਵਿੱਚ ਸਰਕਾਰ ਪੈਨਸ਼ਨਾਂ ਦੀ ਮੰਗ ਮੰਨਣ ਤੋਂ ਅਸਮਰਥ ਹੈ, ਤਾਂ 2.9 ਨਹੀਂ ਦੇਣਾ ਚਾਹੁੰਦੀ, ਤਾਂ ਫਿਰ ਪੂਰੇ ਜਿਹੜੇ ਕਾਰਨ ਦੱਸੇ ਜਾਣ ਵੀ ਕਿਹੜੇ ਕਾਰਨਾਂ ਕਰਕੇ ਇਹਨਾਂ ਨੂੰ 2.59 ਗੁਣਾਂਕ ਅੰਕ ਜਿਹੜੀਆਂ ਨਾਲ ਪੈਨਸ਼ਨਾਂ ਨਹੀਂ ਸੋਧੀਆਂ ਜਾ ਸਕਦੀਆਂ। ਔਰ ਇਸੇ ਤਰ੍ਹਾਂ ਪਿਛਲੇ ਲੰਮੇ ਸਮੇਂ ਤੋਂ ਹਾਈ ਕੋਰਟ ਦੇ ਇਹਦੀ ਅਗਲੀ ਜਿਹੜੀ ਕਿ ਕਾਰਵਾਈ ਹੈ, ਵਿਚਾਰ ਵਟਾਂਦਰਾ ਜਿਹੜਾ ਹੈ, ਇਹਦੀ ਡੇਟ ਜਿਹੜੀ ਹੈ 21 ਜਨਵਰੀ 2025 ਨਿਰਧਾਰਤ ਕੀਤੀ ਗਈ ਹੈ। ਸੋ ਦੋਸਤੋ, ਪੰਜਾਬ ਸਰਕਾਰ ਨੂੰ ਹਰ ਹਾਲਾਤ ਦੇ ਵਿੱਚ ਜਵਾਬ ਦੇਣਾ ਪਵੇਗਾ ਪੰਜਾਬ। ਸੋ ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ, ਦੱਸਾਂਗੇ ਵੀ ਕਿਹੜੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ 5% ਦਾ ਲਾਭ ਜਿਹੜਾ ਹੈ ਦਿੱਤਾ ਗਿਆ ਤੇ ਕਿਹੜੇ ਮੁਲਾਜ਼ਮਾਂ ਨੂੰ ਇਹ ਜਿਹੜਾ ਲਾਭ ਪ੍ਰਾਪਤ ਹੋਵੇਗਾ। ਸੋ ਉਹ ਸਾਰੇ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ। ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਤੇ ਖਾਸ ਵੱਡੀ ਅਪਡੇਟ ਦੇ ਵੱਲ ਜੀ। ਸੋ ਦੋਸਤੋ, ਜਿੱਥੇ ਕਿ ਇੱਕ ਪਾਸੇ ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ, ਕੇਂਦਰੀ ਮੁਲਾਜ਼ਮਾਂ ਨੂੰ ਅੱਠਵਾਂ ਤਨਖਾਹ ਪੇ ਕਮਿਸ਼ਨ ਦਾ ਜਿਹੜਾ ਲਾਭ ਦੇਣਾ ਦਾ ਐਲਾਨ ਕੀਤਾ ਹੈ, ਜਿਨ੍ਹਾਂ ਪੰਜਾਬ ਦੇ ਮੁਲਾਜ਼ਮਾਂ ਤੇ ਕੇਂਦਰ ਦਾ ਸਕੇਲ ਲਾਗੂ ਹੈ, ਉਹਨਾਂ ਦੀ ਤਨਖਾਹ ਦੇ ਵਿੱਚ ਬੰਪਰ ਵਾਧਾ ਹੋਵੇਗਾ, ਜਿਸ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦੇ ਡੀਏ ਏਰੀਅਰ ਦੇ ਭੱਤਿਆਂ ਦੇ ਵਿੱਚ ਵਾਧਾ ਜਿਹੜਾ ਹੈ ਦੇਖਣ ਨੂੰ ਮਿਲੇਗਾ। ਤਨਖਾਹਾਂ ਦੇ ਵਿੱਚ ਵੀ ਬੰਪਰ ਵਾਧਾ ਜਿਹੜਾ ਹੈ ਹੋਵੇਗਾ। ਉੱਥੇ ਹੀ ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਹੁਣ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ 5% ਦਾ ਲਾਭ ਜਿਹੜਾ ਹੈ ਦਿੱਤਾ ਹੈ। ਸੋ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਨਾਲ ਮੁਲਾਜ਼ਮ ਜਥੇਬੰਦੀ ਦੀ ਇੱਕ ਮੀਟਿੰਗ ਜਿਹੜੀ ਹੈ ਰੱਖੀ ਗਈ ਸੀ, ਜਿਸ ਦੇ ਵਿੱਚ ਸੀਐਮ ਮਾਨ ਜੀ ਸਰਕਾਰੀ ਕੰਮ ਤੇ ਵਿੱਚ ਰੁੱਝੇ ਹੋਣ ਕਰਕੇ ਖੁਦ ਜਿਹੜਾ ਹੈ ਹਾਜ਼ਰ ਨਹੀਂ ਸੀ, ਪਰੰਤੂ ਇਹ ਮੀਟਿੰਗ ਜਿਹੜੀ ਹੈ ਵਿੱਤ ਸਕੱਤਰ ਦੇ ਨਾਲ ਮੁਲਾਜ਼ਮ ਜਥੇਬੰਦੀਆਂ ਦੀ ਰੱਖੀ ਗਈ ਸੀ ਅਤੇ ਇਸ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਨੂੰ ਤਨਖਾਹ ਦੇ ਵਿੱਚ 5% ਦਾ ਵਾਧਾ ਦਾ ਐਲਾਨ ਕੀਤਾ ਗਿਆ ਸੀ। ਇਹ ਮੀਟਿੰਗ ਜਿਹੜੀ ਹੈ ਪੰਜਾਬ ਰੋਡਵੇਜ਼ ਪਨਬੱਸ ਵਰਕਸ਼ਾਪ ਦੇ ਮੁਲਾਜ਼ਮਾਂ ਜਥੇਬੰਦੀਆਂ ਨਾਲ ਰੱਖੀ ਗਈ ਸੀ ਅਤੇ ਹੁਣ ਸੂਤਰਾਂ ਦੇ ਵੱਲੋਂ ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜੇਕਰ ਕਿਸੇ ਵੀ ਇੱਕ ਜਥੇਬੰਦੀ ਦੀ ਮੀਟਿੰਗ ਦੇ ਵਿੱਚ ਮੁਲਾਜ਼ਮ ਦੀਆਂ ਮੰਗਾਂ ਦੇ ਉੱਤੇ ਪੱਕੀ ਮੋਹਰ ਜਿਹੜੀ ਹੈ ਲੱਗ ਸਕਦੀ ਹੈ, ਤਾਂ ਬਾਕੀ ਮੁਲਾਜ਼ਮ ਜਥੇਬੰਦੀਆਂ ਦੀ ਜਿਸ ਤਰ੍ਹਾਂ ਕਿ ਮੰਗਾਂ ਦੇ ਉੱਤੇ ਵੀ ਹੌਲੀ ਹੌਲੀ ਕਰਕੇ ਇਸੇ ਤਰ੍ਹਾਂ ਹੀ ਪੱਕੀ ਮੋਹਰ ਜਿਹੜੀ ਹੈ ਲੱਗਣੀ ਸ਼ੁਰੂ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਹੁਣ ਮਿਲਦੇ ਨਵੀਂ ਅਪਡੇਟ ਦੇ ਨਾਲ ਜੀ।